ਬੀਤੇ ਦਿਨੀ ਮਹਾਨ ਯੋਧਾ ਰਾਣਾ ਸਾਂਗਾ ਖਿਲਾਫ ਰਾਜ ਸਭਾ ਸਾਂਸਦ ਆਰ ਐੱਲ ਸੁਮਨ ਵੱਲੋਂ ਸੰਸਦ ਵਿੱਚ ਦਿੱਤੇ ਵਿਵਾਦਿਤ ਬਿਆਨ ਦੇ ਖਿਲਾਫ ਜਿੱਥੇ ਦੇਸ਼ ਭਰ ਵਿੱਚ ਰਾਜਪੂਤ ਅਤੇ ਸਨਾਤਨ ਭਾਈਚਾਰੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਉੱਥੇ ਹੀ ਗੜ੍ਹਸ਼ੰਕਰ ਦੇ ਰਾਜਪੂਤ ਸਭਾ ਅਤੇ ਸਨਾਤਨ ਭਾਈਚਾਰੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਗੜ੍ਹਸ਼ੰਕਰ ਦੇ ਬੰਗਾ ਚੌਂਕ ਵਿਖੇ ਰਾਜਪੂਤ ਸਭਾ ਦੀ ਅਗਵਾਈ ਵਿੱਚ ਸਨਾਤਨ ਭਾਈਚਾਰੇ ਵੱਲੋਂ ਸੰਸਦ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਸੰਸਦ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਮਹਾਰਾਣਾ ਸਾਂਗਾ ਇੱਕ ਮਹਾਨ ਦੇਸ਼ ਭਗਤ ਤੇ ਯੋਧਾ ਸਨ, ਜਿਨ੍ਹਾਂ ਨੇ ਮੁਗਲਾਂ ਦੇ ਖਿਲਾਫ ਆਖਰੀ ਸਾਹ ਤੱਕ ਜੰਮ ਕੇ ਟਾਕਰਾ ਕੀਤਾ ਅਤੇ ਦੇਸ਼ ਖਾਤਰ ਉਹਨਾਂ ਨੇ ਆਪਣਾ ਪਰਿਵਾਰ ਨਿਛਾਵਰ ਕਰ ਦਿੱਤਾ। ਉਹਨਾਂ ਆਖਿਆ ਕਿ ਉਕਤ ਸਾਂਸਦ ਵੱਲੋਂ ਰਾਣਾ ਸਾਂਗਾ ਪ੍ਰਤੀ ਵਰਤੀ ਗਈ ਸ਼ਬਦਾਵਲੀ ਕਾਰਨ ਲੋਕਾਂ ਵਿੱਚ ਭਾਰੀ ਰੋਸ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਅਗਰ ਉਕਤ ਸਾਂਸਦ ਨੇ ਆਪਣੇ ਬਿਆਨ ਨੂੰ ਲੈ ਕੇ ਮਾਫੀ ਨਾ ਮੰਗੀ ਤਾਂ ਦੇਸ਼ ਭਰ ਵਿੱਚ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤੇ ਜਾਣਗੇ। ਗੜ੍ਹਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਸਾਰੇ ਹੀ ਰਾਜਪੂਤ ਸਮਾਜ ਤੇ ਸਨਾਤਨ ਧਰਮ ਦੇ ਸਾਰੇ ਹੀ ਸਮਾਜ ਇਕੱਠਾ ਹੋਇਆ ਹੈ, ਕਿਉਂਕਿ ਯੂਪੀ ਦੇ ਵਿੱਚ ਇੱਕ ਸਪਾ ਪਾਰਟੀ ਦੇ ਸਾਂਸਦ ਨੇ, ਜੋ ਕਿ ਆਰ ਐੱਲ ਸੁਮਨ, ਜਿਸ ਨੇ ਸਾਡੇ ਮਹਾਨ ਯੋਧਾ, ਸਾਡੇ ਇਸ ਦੇਸ਼ ਦੇ ਭਾ- ਭਾਰਤ ਭੂਮੀ ਦੇ ਮਹਾਨ ਯੋਧਾ ਮਹਾਰਾਣਾ ਸਾਂਗਾ ਜੀ ਦੇ ਖਿਲਾਫ ਅਸੈਂਬਲੀ ਦੇ ਵਿੱਚ ਬਹੁਤ ਹੀ ਇੱਕ ਅਭੱਦਰ ਟਿੱਪਣੀ ਦੀ ਵਰਤੋਂ ਕੀਤੀ ਹੈ, ਜਿਸ ਕਰਕੇ ਸਾਡਾ ਸਾਰਾ ਰਾਜਪੂਤ ਸਮਾਜ, ਸਾਰਾ ਹੀ ਸਨਾਤਨ ਸਮਾਜ ਕਾਫੀ ਵਿਰੋਧ ਦੇ ਵਿੱਚ ਹੈ। ਅਸੀਂ ਉਸ ਦਾ ਵਿਰੋਧ ਕਰਦੇ ਹਾਂ, ਉਸ ਸਪਾ ਸਾਂਸਦ ਦਾ, ਸਮਾਜਵਾਦੀ ਪਾਰਟੀ ਦੇ। ਤੇ ਅੱਜ ਭਗਵਾਨ ਸ਼੍ਰੀ ਵਾਲਮੀਕ ਚੌਕ ਗੜ੍ਹਸ਼ੰਕਰ ਵਿੱਚ ਸਾਰੇ ਹੀ ਸਨਾਤਨ ਵੀਰਾਂ ਵੱਲੋਂ ਅਤੇ ਰਾਜਪੂਤ ਸਭਾ ਵੱਲੋਂ ਐਸਪੀ ਸਾਂਸਦ ਆਰ ਐੱਲ ਸੁਮਨ ਜੀ ਦਾ ਪੁਤਲਾ ਫੂਕਿਆ ਗਿਆ ਤੇ ਉਸ ਦਾ ਵਿਰੋਧ ਕੀਤਾ ਗਿਆ, ਤੇ ਅਸੀਂ ਇੱਥੇ ਪਹੁੰਚੇ ਸਾਰੇ ਹੀ ਸਨਾਤਨ ਵੀਰਾਂ ਦਾ ਧੰਨਵਾਦ ਕਰਦੇ ਹਾਂ। ਜੈ ਭਵਾਨੀ। ਸਾਡੀ ਇਹੋ ਹੀ ਮੰਗ ਹੈ ਕਿ ਜਦੋਂ ਤੱਕ ਆਰ ਐੱਲ ਸੁਮਨ ਰਾਜਪੂਤ ਸਮਾਜ ਤੋਂ, ਸਨਾਤਨ ਸਮਾਜ ਤੋਂ ਮਾਫੀ ਨਹੀਂ ਮੰਗਦਾ, ਉਸ ਦਾ ਵਿਰੋਧ ਇਸੇ ਤਰ੍ਹਾਂ ਹੀ ਜਾਰੀ ਰਹੇਗਾ।
ਇਹ ਚੇਤਾਵਨੀ ਸਮਝ ਲੈਣ, ਚਾਹੇ ਜੋ ਮਰਜ਼ੀ ਸਮਝ ਲੈਣ, ਜੇ ਸਾਡੇ ਸਨਾਤਨੀ ਵੀਰ ਅੱਜ ਨਹੀਂ ਜਾਗਦੇ ਹੈਗੇ ਜਾਂ ਉਹਨਾਂ ਨੇ ਆਪਣੇ ਆਪ ਨੂੰ ਇਕੱਠ 'ਚ ਨਹੀਂ ਲੈ ਕੇ ਆਏ, ਜੋ ਜੋਗੀ ਜੀ ਕਹਿ ਰਹੇ ਆ ਕਿ ਕਟੋਗੇ, ਅਗਰ ਬਟੋਗੇ ਤਾਂ ਕਟੋਗੇ, ਔਰ ਜੇ ਅਸੀਂ ਇਕੱਠੇ ਰਹਿਣਾ ਆ ਤਾਂ ਸਾਨੂੰ ਇਕੱਠੇ ਰਹਿ ਕੇ ਹੀ ਇਹ ਕੰਮ ਕਰਨੇ ਪੈਣੇ ਆ। ਜੇ ਅਸੀਂ ਵੱਟ ਕੇ ਰਹਾਂਗੇ ਕਿ ਹਾਂ ਇਹ ਰਾਜਪੂਤ ਆ, ਇਹ ਬ੍ਰਾਹਮਣ ਆ ਜਾਂ ਇਹ ਹੋਰ ਸ਼- ਇਹ ਹੋਰ ਕਾਸਟ ਦਾ ਆ, ਸਾਨੂੰ ਕਾਸਟਾਂ 'ਚ ਡਿਵਾਈਡ ਕੱਢ ਕੇ ਕਰਕੇ ਸਾਡੇ ਤੇ ਰਾਜ ਕੀਤਾ ਗਿਆ। ਔਰ ਮੈਂ ਆਪਣੇ ਸਾਰੇ ਵੀਰਾਂ ਨੂੰ ਇਹੀ ਗੱਲ ਕਹੂੰਗਾ ਕਿ ਐਦਾਂ ਦੁੱਕੀ ਤਿੱਕੀ ਦੇ ਸੰਸਦ, ਜਿਨ੍ਹਾਂ ਨੂੰ ਕੋਈ ਆਪਣੀ ਗਲੀ 'ਚ ਨਹੀਂ ਜਾਣਦਾ, ਉਹ ਮੂੰਹ ਚੱਕ ਕੇ ਕਹਿ ਦਿੰਦੇ ਆ ਜੀ ਮਹਾਰਾਣਾ ਸਾਂਗਾ ਜੀ ਨੇ ਅ, ਆਪਣੇ ਆਹ ਕੀਤਾ ਸੀਗਾ ਤੇ ਪ੍ਰਿਥਵੀ ਰਾਜ ਜੀ ਨੇ ਆਹ ਕੀਤਾ ਸੀਗਾ। ਮਤਲਬ ਸਾਡੇ ਯੋਧਿਆਂ ਬਾਰੇ ਉਹ ਐਦਾਂ ਟਿੱਪਣੀਆਂ ਕਰਦੇ ਖੁੱਲ੍ਹੇਆਮ, ਔਰ ਉਹਨਾਂ ਨੂੰ ਕੋਈ ਸਰਕਾਰ ਉਹਨਾਂ ਤੇ ਕੋਈ ਐਕਸ਼ਨ ਨਹੀਂ ਲੈ ਰਹੀ। ਮੈਂ ਸਿਰਫ ਇਹੀ ਗੱਲ ਕਹੂੰਗਾ, ਜੇ ਸਾਡੇ ਸਨਾਤਨੀ ਇਕੱਠ 'ਚ ਆ ਜਾਵੇ ਤਾਂ ਐਦਾਂ ਦੇ ਦੁੱਕੀ ਤਿੱਕੀ ਇਹ ਜਿਹੜੇ ਸੱਪਾਂ ਦੇ ਹੈਗੇ ਆ, ਜੋ ਵੀ ਸੱਪ, ਇਹ ਸਾਰੇ ਆਪਣੀਆਂ ਖੁੱਡਾਂ 'ਚ ਵੜ ਜਾਣੇ ਆ। ਜੈ ਸ਼੍ਰੀ ਰਾਮ।